ਨਤੀਜੇ ਸਾਡੇ ਅੱਛੇ ਨਹੀਂ ਰਹੇ, ਉਹ ਸਭ ਨੂੰ ਪਤਾ। ਜਾਖੜ ਸਾਹਿਬ ਮੇਰੇ ਭਰਾ ਨੇ, ਬਹੁਤ ਵਧੀਆ ਇਨਸਾਨ ਆ ਔਰ ਸੱਚਾ ਸੁੱਚਾ ਆਦਮੀ ਆ।
ਜੀ।
ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ, ਉਹਨਾਂ ਦੀਆਂ ਗੱਲਾਂ ਠੀਕ ਨੇ। ਭਾਜਪਾ ਨੂੰ ਆਮ ਲੋਕਾਂ 'ਚ ਜਾਣਾ ਪਊਗਾ, ਆਮ ਲੋਕਾਂ ਨਾਲ ਇੱਕਮਿਕ ਹੋਣਾ ਪਊਗਾ, ਆਪਣੀ ਮੁੱਖ ਧਾਰਾ ਨਾਲ ਆਮ ਜਨਤਾ ਨੂੰ ਜੋੜਨਾ ਪਊਗਾ।
ਹੂੰ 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 ਹੂੰ
ਜੇ ਨਹੀਂ ਜੋੜਨਗੇ ਤੇ ਅੱਜ ਜਿੱਦਾਂ ਪਾਰਟੀ 'ਚ ਅਸੀਂ ਤੁਰੇ ਫਿਰਦੇ ਹਾਂ, ਤੁਰੇ ਫਿਰਾਂਗੇ।
ਇਸ ਵਕਤ ਸਾਡੇ ਨਾਲ ਅ, ਹਰਜੀਤ ਗਰੇਵਾਲ ਮੌਜੂਦ ਹੈ। ਗਰੇਵਾਲ ਸਾਹਿਬ, ਅੱਜ ਅਭਿਆਨ ਦੇ ਵਿੱਚ ਤੁਸੀਂ ਸ਼ਿਰਕਤ ਕੀਤੀ ਹੈ, ਕਿਵੇਂ ਦਾ ਹੌਸਲਾ ਵਰਕਰਾਂ ਦਾ? ਤੇ ਨਾਲ ਹੀ ਮੈਂ ਗੱਲ ਕਰਾਂਗਾ ਜਿਮਨੀ ਚੋਣਾਂ ਦੇ ਨਤੀਜਿਆਂ ਬਾਰੇ।
ਦੇਖੋ, ਮੈਂ ਬੋਲਣਾ ਤਾਂ ਚਾਹੁੰਦਾ ਨਹੀਂ, ਪਰ ਨਤੀਜੇ ਸਾਡੇ ਅੱਛੇ ਨਹੀਂ ਰਹੇ, ਉਹ ਸਭ ਨੂੰ ਪਤਾ।
ਵਜ੍ਹਾ ਉਹਦੇ ਕੀ?
ਵਜ੍ਹਾ ਉਹਦੀ ਸਾਡੀ ਪਲੈਨਿੰਗ, ਸਾਡਾ ਕੰਮ ਕਰਨ ਦਾ ਤਰੀਕਾ, ਉਹਦੇ ਸਾਨੂੰ ਸੁਧਾਰ ਕਰਨਾ ਪੈਣਾ ਔਰ ਪੰਜਾਬ ਦੇ ਨਾਲ ਲੋਕਾਂ ਨਾਲ ਇੱਕਮਿਕ ਹੋਣਾ ਪੈਣਾ। ਜੇ ਨਹੀਂ ਹੋਵਾਂਗੇ, ਐਵੇਂ ਗੱਲਾਂ ਕਰੀ ਜਾਵਾਂਗੇ, ਫਿਰ ਨਹੀਂ ਇਹ ਗੱਲ ਬਣਨੀ।
ਭਾਜਪਾ ਹਮੇਸ਼ਾ ਸੁਨੇਹਾ ਦਿੰਦੀ ਪੰਜਾਬ ਦੇ ਵੱਲ ਦੀ ਹੈ ਤੇ ਪੰਜਾਬ ਦੇ ਹੱਕ ਦੀ ਗੱਲ ਕਰਦੀ, ਪਰ ਫਿਰ ਵੀ ਜਿਹੜਾ ਕਿ ਸੁਨੇਹਾ ਕਿਉਂ ਨਹੀਂ ਜਾ ਪਾ ਰਿਹਾ ਵੋਟਰ ਦੇ ਮਨ ਦੇ ਵਿੱਚ, ਉਹ ਕਿਉਂ ਨਹੀਂ ਘਰ ਕੀਤਾ ਜਾ ਰਿਹਾ? ਮਨਪ੍ਰੀਤ ਬਾਦਲ ਹੋਰਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਕਹਿੰਦੇ ਮੈਂ ਗੱਲ ਨਹੀਂ ਕਰਨੀ ਅੱਜ ਸਮਾਂ ਨਹੀਂ।
ਕੀਤਾ ਉਹਨਾਂ ਨੇ ਗੱਲ ਮੈਂ ਵੀ ਨਹੀਂ ਸੀ ਕਰਨੀ, ਪਰ ਮੈਂ ਕਹਿਤਾ, ਇਹ ਸਾਡੀ ਪਰਸੈਪਸ਼ਨ ਠੀਕ ਨਹੀਂ ਬਣੀ ਹੋਈ, ਠੀਕ ਹੈ, ਉਹ ਸਾਨੂੰ ਠੀਕ ਕਰਨੀ ਪੈਣੀ।
ਪੋਸਟਰ ਬॉय ਸੁਨੀਲ ਜਾਖੜ, ਗੱਲ ਤਾਂ ਕਹਿਣੀ ਪੈ ਰਹੀ, ਰਸਤੇ 'ਚ ਸਾਰੇ ਪਾਸੇ ਬੋਰਡ ਦਿਸਦੇ ਪਏ ਨੇ ਪਰ ਮੌਜੂਦਗੀ ਦਿਸਦੀ ਨਹੀਂ ਵੀ। ਰਵਨੀਤ ਬਿੱਟੂ ਵੀ ਕਹਿੰਦੇ ਨੇ ਜਾਖੜ ਜੇ
ਉਹ ਜਾਖੜ ਸਾਹਿਬ ਮੇਰੇ ਭਰਾ ਨੇ, ਬਹੁਤ ਵਧੀਆ ਇਨਸਾਨ ਆ ਔਰ ਸੱਚਾ ਸੁੱਚਾ ਆਦਮੀ ਆ।
ਜੀ।
ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ, ਉਹਨਾਂ ਦੀਆਂ ਗੱਲਾਂ ਠੀਕ ਨੇ। ਉਹਨਾਂ ਤੇ ਨਾ ਨਾ ਜਾਖੜ ਸਾਹਿਬ ਦੀਆਂ ਤੇ।
ਰਵਨੀਤ ਬਿੱਟੂ ਦੀਆਂ ਤੇ ਰਵਨੀਤ ਬਿੱਟੂ ਜੋ ਕਹਿੰਦੇ ਪਏ ਨੇ ਕਿ ਜੇਕਰ ਪ੍ਰਚਾਰ ਕਰਦੇ ਅੱਜ ਤਸਵੀਰ ਹੋਰ ਹੋਣੀ।
ਉਹ ਉਹਨਾਂ ਨੂੰ ਪੁੱਛੋ ਯਾਰ, ਮੈਨੂੰ ਕਿਉਂ ਪੁੱਛਦੇ ਆ ਉਹਦੀਆਂ ਗੱਲਾਂ? ਮੇਰੀ ਆਦਤ ਆ, ਮੈਂ ਸਿੱਧੀ ਗੱਲ ਕਹਿ ਦਿੰਦਾ।
ਕੀ ਲੋੜ ਕੀ ਲੱਗਦੀ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਭਾਜਪਾ ਨੂੰ ਸਟੈਂਡ ਹੋਣਾ, ਕਿਸ ਤਰੀਕੇ ਦੀ ਵਰਕਿੰਗ ਜਿਹੜੀ ਚਾਹੀਦੀ?
ਭਾਜਪਾ ਨੂੰ ਆਮ ਲੋਕਾਂ 'ਚ ਜਾਣਾ ਪਊਗਾ, ਆਮ ਲੋਕਾਂ ਨਾਲ ਇੱਕਮਿਕ ਹੋਣਾ ਪਊਗਾ, ਆਪਣੀ ਮੁੱਖ ਧਾਰਾ ਨਾਲ ਆਮ ਜਨਤਾ ਨੂੰ ਜੋੜਨਾ ਪਊਗਾ।
ਹੂੰ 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 ਹੂੰ
ਜੇ ਨਹੀਂ ਜੋੜਨਗੇ ਤੇ ਅੱਜ ਜਿੱਦਾਂ ਪਾਰਟੀ 'ਚ ਅਸੀਂ ਤੁਰੇ ਫਿਰਦੇ ਹਾਂ, ਤੁਰੇ ਫਿਰਾਂਗੇ।
ਅਖੀਰ ਦਾ ਮੇਰਾ ਸਵਾਲ, ਛੇ ਤਰੀਕ ਨੂੰ ਕਿਸਾਨਾਂ ਨੇ ਐਲਾਨ ਕੀਤਾ, ਦਿੱਲੀ ਜਾ ਰਹੇ ਆ।
ਉਹ ਕਿਸਾਨਾਂ ਦਾ ਕੁਛ ਨਹੀਂ ਆ। ਦੇਖੋ, ਇੰਨੇ ਕੱਟ ਲੱਗੇ ਆ, ਕਿਸਾਨਾਂ ਦੀ ਹਜ਼ਾਰਾਂ ਕਰੋੜ ਦੀ ਲੁੱਟ ਹੋ ਗਈ।
ਜੀ। ਹੂੰ
ਉਹ ਰਾਜਨੀਤਿਕ ਦਲ ਕਿੱਦਾਂ ਚੱਲੂਗਾ ਜਿਹੜਾ ਉਹਨਾਂ ਦੀ ਗੱਲ ਹੀ ਨਹੀਂ ਉਠਾਊਗਾ?
ਹੂੰ
ਮੈਂ ਬੋਲਦਾ ਰਿਹਾ, ਬਾਕੀ ਅੰਦੋਲਨ ਕਰਨਾ ਚਾਹੀਦਾ ਇਹਦੇ ਤੇ।
ਹੂੰ
ਹੈਂ, ਆਮ ਕਿਸਾਨ ਲਈ ਕਿਉਂ ਨਹੀਂ ਕਰਦੇ ਅਸੀਂ? ਜਦੋਂ ਨਹੀਂ ਕਰਾਂਗੇ ਤੇ ਸਾਨੂੰ ਕੌਣ ਸਵੀਕਾਰ ਕਰੂਗਾ ਜੀ?
ਠੀਕ ਹੈ, ਠੀਕ ਹੈ, ਸ਼ੁਕਰੀਆ।
ਐਵੇਂ ਗੱਲਾਂ ਬਾਤਾਂ ਨੇ ਇਹ ਸਾਰੀਆਂ।
ਹਰਜੀਤ ਗਰੇਵਾਲ ਵੱਡਾ ਇੱਕ ਬਿਆਨ, ਜੋ ਭਾਜਪਾ ਅੱਜ ਦੇ ਸਮੇਂ ਦੇ ਵਿੱਚ ਵਰਕਿੰਗ ਕਰਦੀ ਪਈ ਹੈ, ਇਹਦੇ ਨਾਲ ਜਿਹੜਾ ਕਿ ਕਿਲਾ ਫਤਿਹ ਨਹੀਂ ਹੋਣਾ। ਤੇ ਨਾਲ ਹੀ ਸੁਨੀਲ ਜਾਖੜ ਜੋ ਕਿ ਅੱਜ ਦੇ ਡੇਟ ਦੇ ਵਿੱਚ ਬਹੁਤ ਚਰਚਾ ਦਾ ਵਿਸ਼ਾ ਬਣੇ ਹੋਏ ਨੇ, ਪੂਰੀ ਸਦੱਸਤਾ ਅਭਿਆਨ ਜ਼ਰੂਰ ਚੱਲਦਾ ਪਿਆ ਸੀਗਾ ਪਰ ਅੱਜ ਇੱਥੇ ਨਹੀਂ ਪਹੁੰਚੇ, ਉਹਨਾਂ ਤੇ ਵੀ ਗੱਲ ਆਖੀ ਕਿ ਜੋ ਸੁਨੀਲ ਜਾਖੜ ਕਹਿੰਦੇ ਪਏ ਨੇ ਉਹ ਬਿਲਕੁਲ ਸਹੀ ਹੈ ਤੇ ਜੇਕਰ ਭਾਜਪਾ ਨੇ ਆਪਣੀ ਕਾਰਗੁਜ਼ਾਰੀ ਜਿਹੜੀ ਹੈ ਕਿ ਸਹੀ ਕਰਨੀ ਹੈ ਤੇ ਲੋਕਾਂ ਦੇ ਵਿੱਚ ਆ ਕੇ ਤੇ ਲੋਕਾਂ ਤੱਕ ਪਹੁੰਚ ਜਿਹੜੀ ਜ਼ਰੂਰ ਕਰਨੀ ਹੋਏਗੀ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ PTC News, ਜਲੰਧਰ।